ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਇਹ ਵੀਡੀਓ ਕੱਕੜ ਬਰਤਨ ਸਟੋਰ Bhikhiwind ਖੇਮਕਰਨ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਚੋਰਾਂ ਵੱਲੋਂ ਦਿਨ ਦੀਵੀਂ ਹੀ ਇੱਥੇ ਇੱਕ ਨਵੇਂ ਅਤੇ ਫਿਲਮੀ ਸਟਾਈਲ ਵਿੱਚ ਚੋਰੀ ਕੀਤੀ ਗਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਦੁਕਾਨ ਦੇ ਵਰਕਰ ਆਪਣੇ ਗਾਹਕਾਂ ਦੇ ਨਾਲ ਕੰਮ ਤੇ ਲੱਗੇ ਹੋਏ ਹਨ ਤੇ ਇਹ ਜੇ ਮੋਟਰਸਾਈਕਲ ਤੇ ਦੋ ਸ਼ਖਸ ਖੜੇ ਹਨ, ਜਿਨ੍ਹਾਂ ਦੀ ਨਿਗਾਹ ਬਿਲਕੁਲ ਇਹਨਾਂ ਵੱਲ ਲੱਗੀ ਹੋਈ ਹੈ ਅਤੇ ਇਹ ਉਡੀਕ ਕਰ ਰਹੇ ਹਨ ਕਿ ਇਹ ਕਦੋਂ ਅੰਦਰ ਜਾਣ ਤੇ ਸਾਨੂੰ ਮੌਕਾ ਮਿਲੇ। ਹੁਣ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇਹ ਅੰਦਰ ਗਏ ਸਾਰੇ ਤੇ ਇਹਨਾਂ ਨੇ ਇੱਕ ਆਟੇ ਵਾਲੀ ਡਰੰਮੀ ਜੋ ਚੁੱਕ ਕੇ ਮੋਟਰਸਾਈਕਲ ਤੇ ਫਿਲਮੀ ਅੰਦਾਜ਼ ਵਿੱਚ ਰੱਖ ਲਈ ਅਤੇ ਉੱਥੋਂ ਰਫੂ ਚੱਕਰ ਹੋ ਗਏ।